ਇੱਕ ਪਟਨਾ ਸਾਹਿਬ ਦੀ ਵੀ ਸਾਖੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਸੱਚੇ ਪਾਤਸ਼ਾਹ ਨਦੀ ਤੋਂ ਪਾਰ ਹੋਣਾ ਚਾਹੁੰਦੇ ਨੇ। ਮਲਾਹ ਦਾ ਨਾਮ ਸੀ ਸੈਦਾ, ਮੁਸਲਮਾਨ। ਉਹਨੇ ਬੇੜੀ 'ਚ ਬਿਠਾ ਲਿਆ। ਜਦੋਂ ਪਾਰ ਖੜਿਆ, ਮਹਾਰਾਜ ਸੋਚਿਆ ਕੁਝ ਦੇਂਦੇ, ਖੀਸੇ 'ਚ ਹੱਥ ਪਾਇਆ ਤੇ ਉਹ ਰੋ ਪਿਆ। ਮਹਾਰਾਜ ਕਹਿੰਦੇ, ਕੀ ਹੋਇਆ ਸੈਦਿਆ? ਕਹਿੰਦਾ, ਮਹਾਰਾਜ ਮੈਂ ਮਾਇਆ ਨਹੀਂ ਲੈਣੀ। ਕਿਉਂ? ਕਹਿੰਦਾ, ਮਹਾਰਾਜ ਤੁਸੀਂ ਮੇਰੇ ਘਾਟ ਤੇ ਆਏ ਹੋ, ਮੈਂ ਤੁਹਾਨੂੰ ਪਾਰ ਕੀਤਾ ਹੈ। ਜਦੋਂ ਮੈਂ ਤੁਹਾਡੇ ਘਾਟ ਤੇ ਆਵਾਂ, ਮੈਨੂੰ ਪਾਰ ਕਰ ਦਿਓ, ਮੇਰੇ ਕੋਲ ਹੋਣਾ ਵੀ ਕੁਝ ਦੇਣ ਨੂੰ ਉਦੋਂ ਕੋਲ ਨਹੀਂ ਹੋਣਾ, ਮੰਗਿਓ ਵੀ ਨਾ। ਮਹਾਰਾਜ ਕਿਹਾ, ਤੂੰ ਪਿਆਰ ਦੇ ਨਾਲ ਆਪਣੀਆਂ ਇੱਕੀ ਕੁਲਾਂ ਤਾਰ ਲਈਆਂ ਨੇ। ਦੁਨੀਆ ਦੇ ਰਸ ਸੰਸਾਰ ਤੋਂ ਅੱਗੇ ਨਹੀਂ ਚੱਲਣ ਦਿੰਦੇ। ਮੈਂ ਸਮਾਪਤੀ ਤੇ ਧਿਆਨ ਨਾਲ ਸੁਣਿਓ। ਪਰ ਪ੍ਰੇਮ ਰਸ ਐਸਾ ਹੈ ਜਿਹਦਾ ਖਿੱਚਿਆ ਬੰਦਾ ਪ੍ਰਮਾਤਮਾ ਤੱਕ ਪਹੁੰਚ ਜਾਂਦਾ ਹੈ। ਜਿਸ ਤਰ੍ਹਾਂ ਰਸਨਾ ਦਾ ਸਵਾਦੀ ਬੰਦਾ ਖਿੱਚਿਆ ਰਸਨਾ ਦਾ ਰਸੋਈ ਤੱਕ ਚਲਿਆ ਜਾਂਦਾ ਹੈ, ਕੰਨ ਰਸ ਦਾ ਖਿੱਚਿਆ ਬੰਦਾ ਕਿਸੇ ਮਹਿਫਿਲ ਵਿੱਚ ਗਾਣੇ ਵਿੱਚ ਚਲਿਆ ਜਾਂਦਾ ਹੈ, ਅੱਖਾਂ ਦਾ ਖਿੱਚਿਆ ਬੰਦਾ ਰਸ ਦਾ ਜਾ ਕਰਕੇ ਥੀਏਟਰ ਸਿਨੇਮਾ ਵੇਖਣ ਲੱਗ ਪੈਂਦਾ ਹੈ। ਇਸੇ ਤਰ੍ਹਾਂ ਕਾਮੀ ਬੰਦਾ ਜਿਹੜਾ ਹੈ, ਕਾਮ ਰਸ ਦਾ ਖਿੱਚਿਆ ਵੇਸ਼ਵਾ ਦੇ ਘਰ ਚਲਿਆ ਜਾਂਦਾ ਹੈ, ਇੱਜ਼ਤ ਬੇਇੱਜ਼ਤੀ ਦੀ ਪਰਵਾਹ ਨਾ ਕਰਦਾ ਹੋਇਆ। ਇਧਰ ਸਿੱਖ ਪ੍ਰੇਮ ਰਸ ਦਾ ਖਿੱਚਿਆ ਹੋਇਆ ਜਗਤ ਦੀ ਪਰਵਾਹ ਨਾ ਕਰਦਾ ਹੋਇਆ ਪਰਮੇਸ਼ਰ ਵਿੱਚ ਜਾ ਕੇ ਮਿਲ ਜਾਂਦਾ ਹੈ, ਪਰਮੇਸ਼ਰ ਦੀ ਪ੍ਰਾਪਤੀ।